ਲੋਕਾਂ ਦੇ ਵੀਜ਼ੇ ਲਗਾਉਣ ਵਾਲੇ ਠੱਗਾਂ ਦਾ ਹੁਣ ਜੇਲ੍ਹ ਦਾ ਵੀਜ਼ਾ ਲੱਗ ਗਿਆ। ਦਰਅਸਲ ਚੰਡੀਗੜ੍ਹ ਪੁਲਿਸ ਦੇ ਵੱਲੋਂ ਟਰੈਵਲ ਏਜੰਟਾਂ ਦਾ ਇਹ ਭਾਂਡਾ ਫੋੜਿਆ ਗਿਆ, ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਸੀ ਤੇ ਠੱਗੀ ਦਾ ਕਾਰੋਬਾਰ ਜ਼ੋਰਾਂ ਤੇ ਚੱਲ ਰਿਹਾ ਸੀ, ਤੇ ਇਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਵੱਖੋ ਵੱਖਰੇ ਦਫ਼ਤਰ ਖੋਲ੍ਹੇ ਹੋਏ ਸਨ। ਹਾਲਾਂਕਿ ਇਹਨਾਂ ਦੇ ਵੱਲੋਂ ਇੱਕ ਮੈਡੀਕਲ ਦੀ ਲੈਬ ਵੀ ਖੋਲ੍ਹੀ ਹੋਈ ਸੀ, ਜਿੱਥੇ ਇਹਨਾਂ ਦੇ ਵੱਲੋਂ ਲੋਕਾਂ ਦਾ ਮੈਡੀਕਲ ਕਰਵਾਇਆ ਜਾਂਦਾ ਸੀ ਤੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਇਹ ਜਿਹੜਾ ਮੈਡੀਕਲ ਹੋ ਰਿਹਾ, ਇਹ ਸੱਚਮੁੱਚ ਦਾ ਹੋ ਰਿਹਾ ਜਾਂ ਇਹਨਾਂ ਦੇ ਨਾਲ ਠੱਗੀ ਵੱਜ ਰਹੀ ਹੈ। ਤੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਜਦੋਂ ਇਹ ਕਾਰਵਾਈ ਕੀਤੀ ਗਈ ਹੈ ਤਾਂ ਇਸ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਖਰੜ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਤੇ ਨਾਲ ਇਸ ਦੇ ਜਿਹੜੇ ਹੋਰ ਵਿਅਕਤੀ ਨੇ ਉਹ ਰਾਜਸਥਾਨ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਮਿਲ ਕੇ ਇਹ ਠੱਗੀ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ। ਤੇ ਜਿਹੜਾ ਵਿਅਕਤੀ ਖਰੜ ਤੋਂ ਗ੍ਰਿਫਤਾਰ ਕੀਤਾ ਗਿਆ, ਉਸ ਦਾ ਨਾਂ ਜੈਕਰਨ ਜੋਸ਼ੀ ਦੱਸਿਆ ਜਾ ਰਿਹਾ, ਤੇ ਸੈਕਟਰ 3 ਦੇ ਥਾਣੇ ਦੇ ਵਿੱਚ ਇਹਨਾਂ ਦੇ ਖਿਲਾਫ ਜਦੋਂ ਮਾਮਲਾ ਦਰਜ ਹੁੰਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਪੋਸ਼ ਇਲਾਕਿਆਂ ਦੇ ਵਿੱਚ 6 ਵੱਖੋ ਵੱਖਰੇ ਨਾਵਾਂ ਦੇ ਨਾਲ ਕੰਪਨੀਆਂ ਚਲਾਈ ਜਾ ਰਹੀਆਂ ਨੇ, ਭਾਵ ਠੱਗੀ ਦਾ ਕਾਰੋਬਾਰ ਚਲਾਇਆ ਗਿਆ। ਦਰਅਸਲ ਜਿਹੜੇ ਸੈਕਟਰਾਂ ਦੇ ਵਿੱਚ ਇਹਨਾਂ ਦੇ ਵੱਲੋਂ ਆਪੋ ਆਪਣੇ ਦਫ਼ਤਰ ਖੋਲ੍ਹੇ ਗਏ ਸਨ, ਇਹ VIP ਦਫ਼ਤਰ ਮੰਨੇ ਜਾਂਦੇ ਨੇ, ਜਾਂ ਇਹ ਕਹਿ ਲਈਏ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਮੌਜੂਦ ਨੇ, ਜਿਹੜੇ VIP ਸੈਕਟਰਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਨਾਲ ਵੀ ਇਹਨਾਂ ਦੇ ਵੱਲੋਂ ਠੱਗੀਆਂ ਮਾਰੀਆਂ ਗਈਆਂ ਨੇ। ਹਾਲਾਂਕਿ ਜਦੋਂ ਪੁਲਿਸ ਨੂੰ ਕੰਪਲੇਂਟ ਮਿਲਦੀ ਹੈ ਤਾਂ ਇੱਕ ਵਿਅਕਤੀ ਵੱਲੋਂ ਦੱਸਿਆ ਜਾਂਦਾ ਹੈ ਕਿ ਉਸ ਦੇ ਨਾਲ 8 ਲੱਖ ਰੁਪਏ ਦੀ ਠੱਗੀ ਵੱਜੀ ਹੈ, ਤੇ ਉਸ ਤੋਂ ਪਿੱਛੋਂ 7 ਹੋਰ ਵਿਅਕਤੀਆਂ ਦੇ ਵੱਲੋਂ ਇਹਨਾਂ ਖਿਲਾਫ ਸ਼ਿਕਾਇਤਾਂ ਦਰਜ ਕਰਵਾਈ ਜਾਂਦੀਆਂ ਨੇ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਐਕਸ਼ਨ ਦੇ ਵਿੱਚ ਆਉਂਦੀ ਹੈ ਤਾਂ ਇਹਨਾਂ ਦੀਆਂ ਕੰਪਨੀਆਂ ਦੇ ਉੱਤੇ ਰੇਡ ਕੀਤੀ ਜਾਂਦੀ ਹੈ ਤੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਦਰਅਸਲ ਜਿਹੜੀ ਕੰਪਨੀਆਂ ਇਹਨਾਂ ਦੇ ਵੱਲੋਂ ਧੋਖਾਧੜੀ ਦੇ ਲਈ ਵਰਤੀਆਂ ਜਾ ਰਹੀਆਂ ਸਨ, ਉਹਨਾਂ ਦੇ ਵਿੱਚ MS golden Overseas ਜਿਹੜੀ ਸੈਕਟਰ 9 ਦੇ ਵਿੱਚ ਸੀ, ਤੇ MS smart visa point ਇੱਕ ਹੋਰ ਸੈਕਟਰ ਦੇ ਵਿੱਚ ਖੋਲ੍ਹੀ ਹੋਈ ਸੀ, ਤੇ ਇਸ ਤੋਂ ਇਲਾਵਾ MS Canadian group ਦੇ ਨਾਂ ਦੇ ਨਾਲ ਵੀ ਇਹਨਾਂ ਦੇ ਵੱਲੋਂ ਇੱਕ ਫਰਾਡ ਕੰਪਨੀ ਖੋਲ੍ਹੀ ਹੋਈ ਸੀ, ਤੇ MS Guru tour and travel ਅਤੇ MS world travels ਨਾਂ ਦੀਆਂ ਇਹਨਾਂ ਦੇ ਵੱਲੋਂ ਕੰਪਨੀਆਂ ਖੋਲ੍ਹੀਆਂ ਗਈਆਂ ਸਨ, ਜਿੱਥੇ ਬੈਠ ਕੇ ਇਹਨਾਂ ਦੇ ਵੱਲੋਂ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਸੀ ਤੇ ਠੱਗਿਆ ਜਾਂਦਾ ਸੀ। ਤੇ ਇਹਨਾਂ ਦੇ ਵੱਲੋਂ ਜਿਹੜਾ ਇਹ ਠੱਗੀ ਦਾ ਕਾਰੋਬਾਰ ਚਲਾਇਆ ਜਾ ਰਿਹਾ ਸੀ, ਉਸ ਦੇ ਵਿੱਚ ਇਹ ਸਭ ਤੋਂ ਪਹਿਲਾਂ ਲੋਕਾਂ ਦੇ ਜਿਹੜੇ ਪਾਸਪੋਰਟ ਹੁੰਦੇ ਨੇ ਉਹ ਆਪਣੇ ਕੋਲ ਰੱਖ ਲੈਂਦੇ ਸਨ, ਤਾਂ ਕਿ ਕੋਈ ਵਿਅਕਤੀ ਕਿਤੇ ਹੋਰੋਂ ਮੁੜ ਤੋਂ ਅਪਲਾਈ ਨਾ ਕਰੇ ਤੇ ਨਾ ਹੀ ਉਹਦਾ ਕਿਸੇ ਤਰੀਕੇ ਦੇ ਨਾਲ ਵੀਜ਼ਾ ਲੱਗ ਸਕੇ। ਤੇ ਇਹਨਾਂ ਦੇ ਵੱਲੋਂ ਫਿਰ ਹੌਲੀ-ਹੌਲੀ ਲੋਕਾਂ ਦੇ ਪੈਸਿਆਂ ਨੂੰ ਖੋਰਾ ਲਾਇਆ ਜਾਂਦਾ ਸੀ, ਕਦੇ ਮੈਡੀਕਲ ਦੇ ਨਾਂ ਤੇ ਪੈਸੇ, ਤੇ ਕਦੇ ਫੀਸ ਭਰਨ ਦੇ ਨਾਂ ਤੇ ਉੱਤੇ ਪੈਸੇ, ਤੇ ਕਦੇ ਫਰਾਡ ਵੀਜ਼ੇ ਵਿਖਾ ਕੇ ਇਹਨਾਂ ਦੇ ਵੱਲੋਂ ਲੋਕਾਂ ਨੂੰ ਲੁਭਾਇਆ ਜਾਂਦਾ ਸੀ ਤੇ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਸੀ। ਤੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦਾ ਖੁਦ ਦਾ ਵੀਜ਼ਾ ਲਾ ਦਿੱਤਾ।